ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਿੱਥੇ ਵੀ ਰਹਿ ਰਹੇ ਹੋ, ਇੰਡੀਆ 'ਚ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ, ਨਜ਼ਾਰੇ ਲੈਂਦੇ ਹੋਵੋਗੇ। ਇਹ ਦੇਖ ਲਓ ਤੁਸੀਂ, ਇਹ Sweden ਦਾ ਸ਼ਹਿਰ ਹੈਗਾ ਜੀ ਸਟੋਕਹੋਮ। ਸਟੋਕਹੋਮ ਦੀ ਸਮਰ ਆਪਾਂ ਕਹਿ ਸਕਦੇ ਹਾਂ। ਇੱਥੇ ਕੁਝ ਮਹੀਨੇ ਮੌਸਮ ਚੰਗਾ ਰਹਿੰਦਾ, ਨਹੀਂ ਤਾਂ ਤਕਰੀਬਨ ਠੰਡ ਹੀ ਰਹਿੰਦੀ ਹੈ। ਕੋਈ ਲੱਕੀ ਦਿਨ ਹੀ ਹੁੰਦੇ ਜਾਂ ਲੱਕੀ ਮਹੀਨੇ ਹੁੰਦੇ ਵੇ। ਥੋੜ੍ਹੀ ਬਹੁਤ ਗਰਮੀ ਸਮਰ 'ਚ ਵੀ ਪੈ ਜਾਂਦੀ ਹੈ। ਜਿਵੇਂ ਇੰਗਲੈਂਡ 'ਚ ਮੀਂਹ ਪੈਂਦਾ ਰਹਿੰਦਾ ਅਤੇ ਇੱਥੇ ਥੋੜ੍ਹੀ ਠੰਡ ਹੀ ਹੁੰਦੀ ਹੈ, ਲੇਕਿਨ ਇਸ ਟਾਈਮ ਚੰਗਾ ਮੌਸਮ ਹੈਗਾ ਹੈ। ਇੱਥੇ ਵੀ ਕਾਫੀ ਲੋਕ ਇੰਡੀਆ ਤੋਂ ਸਟੂਡੈਂਟ ਆਏ, ਸਟੱਡੀ ਕਰਨ ਆਏ ਵੇ। ਆਉਂਦੇ ਤਾਂ ਸਾਰੇ ਪੀ ਆਰ ਦੇ ਚੱਕਰ 'ਚ ਹੀ ਹੈ, ਲੇਕਿਨ ਇਹਨਾਂ ਮੁਲਕਾਂ 'ਚ ਸਟੱਡੀ ਪੂਰੀ ਕਰਨੀ ਪੈਂਦੀ ਹੈ। ਇੰਗਲੈਂਡ 'ਤੇ ਲੋਕ ਉਡਾਰੀਆਂ ਮਾਰ ਜਾਂਦੇ ਸੀ ਨਾ, ਸਟੱਡੀ ਵੀਜ਼ਾ ਲਗਵਾਇਆ ਅਤੇ ਯੂਨੀਵਰਸਿਟੀ ਗਏ ਨਹੀਂ ਅਤੇ ਪੈਸੇ ਕਮਾਉਣ ਦੇ ਚੱਕਰ 'ਚ ਪੈ ਗਏ। ਇਸ ਕਰਕੇ ਇੰਗਲੈਂਡ ਗੌਰਮੈਂਟ ਨੇ ਸਖਤੀ ਕੀਤੀ ਹੈ, ਲੇਕਿਨ ਇਹਨਾਂ ਮੁਲਕਾਂ 'ਚ ਇਹ ਚੱਕਰ ਨਹੀਂ ਜੇ ਚੱਲਦਾ। ਜੇ ਤੁਸੀਂ ਇਨਲੀਗਲ ਇਨਲੀਗਲ ਹੋ ਗਏ ਤਾਂ ਫਿਰ ਪੱਕੇ ਹੋਣ ਦੇ ਚਾਂਸ ਕੋਈ ਨਹੀਂ ਹੈਗੇ। ਇਸ ਕਰਕੇ ਜਿਹੜੇ ਵੀ ਤੁਸੀਂ ਮੁਲਕ 'ਚ ਗਏ ਹੋ, ਖਾਸ ਕਰਕੇ ਸਕੈਂਡੀਨੇਵੀਆ 'ਚ, ਉੱਥੇ ਪੜ੍ਹਾਈ ਪੂਰੀ ਕਰੋ ਤਾਂ ਫਿਰ ਤੁਹਾਡੇ ਚਾਂਸ ਬਣ ਜਾਂਦੇ ਕਾਫੀ ਪੀ ਆਰ ਦੇ। Sweden ਦੇ ਨਾਲ ਮੁਲਕ ਪੈ ਜਾਂਦਾ ਜੀ ਫਿਨਲੈਂਡ, ਨਾਰਵੇ ਅਤੇ ਡੈਨਮਾਰਕ। ਇੱਕ Sweden ਦਾ ਸ਼ਹਿਰ ਹੈਗਾ ਹੈ ਮਾਲਮੋ। ਮਾਲਮੋ ਦੇ ਵਿੱਚ ਥੋੜ੍ਹੇ ਚਾਂਸ ਘੱਟ ਹੈਗੇ ਕੰਮ ਕਾਰ ਦੇ, ਜਿਹਨਾਂ ਨੂੰ ਮਿਲ ਜਾਂਦਾ ਹੈ ਅਤੇ ਕਰੀ ਜਾਂਦੇ ਵੇ, ਨਹੀਂ ਤਾਂ ਬਿਲਕੁਲ ਬਾਰਡਰ ਪੈਂਦਾ ਨਾਲ। ਲੋਕ ਬੱਸ 'ਤੇ ਜਾਂ ਜਿੰਨਾ ਆਪਣੀ ਕਾਰ ਰੱਖੀ ਜਾਂ ਟ੍ਰੇਨ ਦੇ ਉੱਤੇ ਨਾ ਡੈਨਮਾਰਕ ਜਾ ਕੇ ਕੰਮ ਕਰਦੇ ਵੇ। ਡੈਨਮਾਰਕ ਦਾ ਸ਼ਹਿਰ ਪੈਂਦਾ ਕੋਪਨਹੈਗਨ, ਜਿਹੜੀ ਕੈਪੀਟਲ ਹੈ, ਉੱਥੇ ਕੰਮ ਬਹੁਤ ਹੈ ਅਤੇ ਕਾਫੀ ਲੋਕ ਡੇਲੀ ਅਪ ਡਾਊਨ ਕਰਦੇ ਵੇ। ਕਈ ਲੋਕ ਜਿਹੜੇ ਪੱਕੇ ਵੀ ਰਹਿੰਦੇ ਨਾ ਡੈਨਮਾਰਕ 'ਚ, ਉਹਨਾਂ ਵੀ ਰਿਹਾਇਸ਼ ਰੱਖੀ ਆਪਣੀ Sweden 'ਚ। ਡੈਨਮਾਰਕ ਦੇ ਮੁਕਾਬਲੇ Sweden 'ਚ ਥੋੜ੍ਹੇ ਘਰ ਸਸਤੇ ਮਿਲ ਜਾਂਦੇ ਵੀ, ਕਿਰਾਇਆ ਘੱਟ ਹੈਗਾ। ਇਸ ਕਰਕੇ ਥੋੜ੍ਹਾ ਬਹੁਤ ਟੈਕਸ ਦਾ ਚੱਕਰ ਵੀ ਪੈ ਜਾਂਦਾ ਹੈਗਾ। ਇਸ ਕਰਕੇ ਲੋਕਾਂ ਦੀ ਮੇਨ ਰਿਹਾਇਸ਼ ਮਾਲਮੋ 'ਚ ਅਤੇ ਕੰਮ ਕਰਦੇ ਡੈਨਮਾਰਕ 'ਚ। ਕੁਝ ਲੋਕ ਨਾਰਵੇ ਵੀ ਜਾ ਕੇ ਕੰਮ ਕਰਨ ਡੇ ਵੇ, ਲੇਕਿਨ Sweden, ਡੈਨਮਾਰਕ ਅਤੇ ਫਿਨਲੈਂਡ ਦੇ ਮੁਕਾਬਲੇ ਨਾਰਵੇ ਕਾਫੀ ਮਹਿੰਗਾ ਹੈਗਾ। ਕਈ ਲੋਕ ਕੰਮ ਕਾਰ ਦੀ ਤਲਾਸ਼ 'ਚ ਨਾਰਵੇ ਵੀ ਜਾਂਦੇ ਵੇ, ਲੇਕਿਨ ਜਦੋਂ ਜਾ ਕੇ ਉੱਥੇ ਮਹਿੰਗਾਈ ਵੇਖਦੇ ਨਾ ਨਾਰਵੇ ਦੀ, ਕੋਈ ਹਫ਼ਤਾ ਕੱਢਦਾ ਅਤੇ ਕੋਈ ਪੰਦਰਾਂ ਦਿਨ ਕੱਢਦਾ ਅਤੇ ਕੋਈ ਸਵੇਰੇ ਜਾ ਕੇ ਸੋਚਦਾ ਮੈਂ ਸ਼ਾਮੀ ਵਾਪਸ ਚਲਾ ਜਾਵਾਂ, ਜਿਹੜੇ ਮੈਂ ਡਾਲਰ ਨਾਲ ਲਿਆਂਦੇ ਇੱਥੇ ਰੁੜ ਜਾਣੇ ਵੇ। ਕਿਉਂਕਿ ਜਿਹਦੀ ਤਾਂ ਕਿਤੇ ਰਿਹਾਇਸ਼ ਹੈਗੀ ਉੱਥੇ, ਉਹਨੂੰ ਤਾਂ ਫਰਕ ਨਹੀਂ ਪੈਂਦਾ, ਉਹਨੂੰ ਤਾਂ ਦੋ ਚਾਰ ਦਿਨ ਕੋਈ ਸੰਭਾਲ ਲਏਗਾ। ਅਤੇ ਜਿਹਦੀ ਰਿਹਾਇਸ਼ ਵੀ ਕੋਈ ਨਹੀਂ ਹੈਗੀ, ਹੋਟਲਾਂ 'ਚ ਰਹਿ ਕੇ ਉਹਨੇ ਕੰਮ ਹੀ ਲੱਭਣਾ, ਉਹਨੂੰ ਮੁਸ਼ਕਿਲ ਹੋ ਜਾਂਦੀ ਹੈ। ਇਸ ਕਰਕੇ ਦੋਸਤੋ, ਜੇ ਤੁਸੀਂ ਨਾਰਵੇ ਜਾਣ ਬਾਰੇ ਸੋਚ ਰਹੇ ਹੋ ਨਾ, ਕਮਾਈ ਤਾਂ ਜ਼ਰੂਰ ਸਾਰੇ ਕਹਿੰਦੇ ਬਹੁਤ ਜ਼ਿਆਦਾ ਹੈ, ਲੇਕਿਨ ਦੂਸਰੇ ਪਾਸੇ ਖਰਚਾ ਵੀ ਸਰਚ ਕਰ ਲੈਣਾ, ਰਹਿਣ ਦਾ ਖਰਚਾ ਕਿੰਨਾ ਹੈ, ਖਾਣ ਪੀਣ ਦਾ ਖਰਚਾ ਕਿੰਨਾ ਹੈ। ਉਸ ਤੋਂ ਬਾਅਦ ਤੁਸੀਂ ਕੋਈ ਵੀ ਸਟੈਪ ਉਠਾਉਣਾ। ਅਸੀਂ ਇਹ ਨਹੀਂ ਕਹਿੰਦੇ ਨਾ ਜਾਓ, ਜਿੱਥੇ ਕਿਸੇ ਨੂੰ ਕੋਈ ਚੰਗਾ ਮੁਲਕ ਨਜ਼ਰ ਆਉਂਦਾ, ਚੰਗਾ ਕਾਰੋਬਾਰ ਨਜ਼ਰ ਆਉਂਦਾ, ਜ਼ਰੂਰ ਜਾਣਾ ਚਾਹੀਦਾ, ਕਮਾਈ ਕਰਨੀ ਚਾਹੀਦੀ ਹੈ। ਫਿਨਲੈਂਡ ਵੀ ਲੋਕ ਬਹੁਤ ਜਾ ਰਹੇ ਵੇ, ਫਿਨਲੈਂਡ ਲੋਕ ਫੈਮਲੀਆਂ ਸਮੇਤ ਜਾ ਰਹੇ ਵੇ, ਕਿਉਂਕਿ ਉੱਥੇ ਥੋੜ੍ਹੇ ਚਾਂਸ ਹੈਗੇ ਵੇ ਪੀ ਆਰ ਦੇ। ਸਰਕਾਰ ਵੀ ਥੋੜ੍ਹੀ ਬਹੁਤੀ ਹੈਲਪ ਕਰ ਦਿੰਦੀ ਹੈ, ਪੈਸੇ ਦੀ ਹੈਲਪ ਵੀ ਕਰ ਦਿੰਦੀ ਹੈ। ਇਸ ਕਰਕੇ ਲੋਕਾਂ ਦਾ ਮੇਨ ਰੁਝਾਨ ਫਿਨਲੈਂਡ ਵੀ ਹੈਗਾ, Sweden ਵੀ ਆ ਰਹੇ ਵੇ, ਡੈਨਮਾਰਕ ਵੀ ਆ ਰਹੇ ਵੇ। ਲੇਕਿਨ ਡੈਨਮਾਰਕ ਕਾਨੂੰਨ ਥੋੜ੍ਹੇ ਸਖਤ ਹੈਗੇ ਜੀ, ਇੰਨਾ ਖਿਆਲ ਰੱਖਣਾ। ਬਾਕੀ ਦੋਸਤੋ, ਜਿਹੜਾ ਵੀ ਬੰਦਾ ਆਉਂਦਾ ਆਪਣੀ ਤਕਦੀਰ ਨਾਲ ਲੈ ਕੇ ਆਉਂਦਾ, ਆਉਂਦੇ ਸਾਰੇ ਰਿਸਕ 'ਚ ਹੀ ਹੈ। ਹੁਣ ਲੋਕਾਂ ਨੇ ਬੜੇ ਬੜੇ ਰਿਸਕ ਲਏ ਵੇ, ਕਈ ਡੋਂਕੀ ਦਾ ਰਿਸਕ ਲੈਂਦੇ ਵੇ, ਉੱਥੇ ਸਖਤੀ ਹੋ ਗਈ ਹੈ। ਇੰਗਲੈਂਡ ਲੋਕ ਬੜੇ ਆਏ ਸੀ, ਅੱਜ ਕੱਲ੍ਹ ਤਕਰੀਬਨ ਇੰਗਲੈਂਡ 'ਚ ਸਖਤੀ ਹੈ, ਇੱਥੇ ਨਵਾਂ ਸਟੂਡੈਂਟ ਕੋਈ ਨਹੀਂ ਆ ਰਿਹਾ। ਕੈਨੇਡਾ ਦੇ ਹਾਲਾਤ ਖਰਾਬ ਹੀ ਹੈਗੇ ਵੇ। ਬਾਕੀ ਦੋਸਤੋ, ਕਿਸਮਤ ਤੁਸੀਂ ਅਜਮਾਉਣੀ ਹੈ ਤੇ ਜ਼ਰੂਰ ਆਓ ਜਿੱਥੇ ਵੀ ਜਾਣਾ ਚਾਹੁੰਦੇ ਹੋ। ਕਈ ਲੋਕ ਸਪੇਨ ਵੀ ਜਾ ਰਹੇ ਵੇ, ਉੱਥੇ ਵੀ ਚਾਂਸ ਹੈਗਾ ਦੋ ਸਾਲ ਬਾਅਦ ਪੱਕੀ ਹੋਣ ਦਾ, ਅਤੇ ਰਿਸਕ ਤਾਂ ਲੈਣਾ ਹੀ ਪੈਂਦਾ ਜਿੱਥੇ ਵੀ ਤੁਸੀਂ ਜਾਓਗੇ। ਰਿਸਕ ਤੋਂ ਬਗੈਰ ਤਾਂ ਬੰਦਾ ਕਾਮਯਾਬ ਹੋ ਨਹੀਂ ਸਕਦਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much ਤੁਹਾਡਾ।